ਸਾਡੀ ਫੈਮਿਲੀ ਵੀ ਇੰਨੀ ਜ਼ਿਆਦਾ ਟੈਨਸ਼ਨ ਲੈ ਰਹੀ ਆ। ਜਦੋਂ ਵੀ ਮੈਂ YouTube ਖੋਲਦੀ ਹਾਂ, ਅੱਗੇ ਆਪਣੀ ਵੀਡੀਓ ਆ ਜਾਂਦੀ, YouTube ਖੋਲਣ ਨੂੰ ਵੀ ਨਹੀਂ ਦਿਲ ਕਰਦਾ। ਜਿਹੜਾ ਮੇਰੇ ਬਾਰੇ ਬੋਲਦਾ ਬੋਲੀ ਜਾਣ ਦੋ, ਰੱਬ ਆਪਣੇ ਆਪ ਜਵਾਬ ਦਊਗਾ। ਪਲੀਜ਼ ਸਾਰੇ ਅੱਗੇ ਬੇਨਤੀ ਆ।
Meku Dhillon ਦੀ ਜਾਗੋ ਤੋਂ ਪਏ ਪੰਗੇ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਸੀ ਕਿ ਸਾਡੀ ਜਾਗੋ ਤੇ ਵਲੋਗ ਨਾ ਬਣਾਇਓ, ਤੇ ਗੁਰਜੈਸ ਨੇ ਕਹਿੰਦੇ ਵਲੋਗ ਬਣਾਇਆ, ਜਿਸ ਤੋਂ ਬਾਅਦ ਇਹ ਸਾਰੀ ਕੰਟਰੋਵਰਸੀ ਸ਼ੁਰੂ ਹੋਈ ਸੀ। ਤੇ ਰਾਤ ਗੁਰਜੈਸ ਨੇ ਇੱਕ ਵਾਰ ਫਿਰ Meku Dhillon ਨੂੰ ਰਿਪਲਾਈ ਕਰਦੇ ਹੋਏ ਕਿਹਾ ਕਿ ਜੇਕਰ ਆਪਾਂ ਗੰਦ 'ਚ ਰੋੜਾ ਸੁੱਟਦੇ ਹਾਂ ਤੇ ਗੰਦ ਆਪਣੇ ਉੱਤੇ ਹੀ ਪੈਂਦਾ ਏ, ਇਸ ਕਰਕੇ ਮੈਂ ਕਿਸੇ ਨੂੰ ਰਿਪਲਾਈ ਕਰਨਾ ਨਹੀਂ ਚਾਹੁੰਦੀ ਸੀ। ਹੋਰ ਵੀ ਕੁਝ ਗੱਲਾਂ ਕੀਤੀਆਂ, ਉਹ ਤੁਹਾਨੂੰ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ।
ਤੇ ਕਿਉਂਕਿ ਇਹ ਗੱਲ ਤਾਂ ਹੈ, ਜਦੋਂ ਆਪਾਂ ਚਿੱਕੜ ਦੇ ਵਿੱਚ ਰੋੜਾ ਸਿੱਟਦੇ ਆ ਨਾ, ਚਿੱਕੜ ਆਪਣੇ ਤੇ ਡਿੱਗਦਾ। ਇਸ ਕਰਕੇ ਜ਼ਰੂਰੀ ਆ ਜਿਹੜਾ ਗੰਦ ਬਕ ਰਿਹਾ ਉਹਨੂੰ ਰਿਪਲਾਈ ਕਰਨਾ? ਇਸ ਕਰਕੇ ਮੈਂ ਜ਼ਰੂਰੀ ਨਹੀਂ ਸਮਝਦੀ, ਜਿਹੜਾ ਜੋ ਬੋਲਦਾ ਬੋਲੀ ਜਾਣ ਦੋ, ਕਿਉਂਕਿ ਪਤਾ ਹੀ ਹੁੰਦਾ ਜੇ ਆਪਾਂ ਰੋੜਾ ਮਾਰਾਂਗੇ ਚਿੱਕੜ ਦੇ ਵਿੱਚ।
ਕਿਉਂਕਿ ਆਪਾਂ ਕਿਸੇ ਦਾ ਮਾੜਾ ਕੀਤਾ ਨਹੀਂ ਹੈਗਾ, ਤਾਂ ਕਰਕੇ ਅਸੀਂ ਕੋਈ ਵੀ ਉਹ ਨਹੀਂ ਕਰ ਰਹੇ ਹੈਗੇ। ਝੂਠੇ ਬੰਦੇ ਨੂੰ ਜ਼ਰੂਰਤ ਪੈਂਦੀ ਹੈ ਵੀ ਉਹ ਸਫਾਈਆਂ ਦੇਵੇ, ਸਫਾਈਆਂ ਦੇਵੇ। ਆਪਾਂ ਉਸ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਹੋਣਾ ਹੈਗਾ, ਤਾਂ ਕਰਕੇ ਆਪਾਂ ਇਹੋ ਜਿਹਿਆਂ ਨੂੰ ਲੀਰਾਂ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ ਹੈਗੇ।
ਹਾਂਜੀ, ਇਸ ਕਰਕੇ ਆਪਾਂ ਕਿਸੇ ਨੂੰ ਰਿਪਲਾਈ ਨਹੀਂ ਕਰਦੇ, ਰੱਬ ਤੇ ਯਕੀਨ ਆ।
ਛਿੱਲਰ ਇਕੱਠੇ ਕਰ ਲਓ ਛਿੱਲਰ।
ਗੁਰਜੈਸ ਦੇ ਇਸ ਰਿਪਲਾਈ ਨੂੰ ਦੇਖਦੇ ਹੋਏ Meku Dhillon ਨੇ ਵੀ ਰਾਤ ਰਿਪਲਾਈ ਕਰਦੇ ਹੋਏ ਲਿਖਿਆ ਕਿ ਸਾਨੂੰ ਸਭ ਦਾ ਪਤਾ ਕੌਣ ਕਿੰਨੇ ਪਾਣੀ 'ਚ ਆ। ਰਹੀ ਗੱਲ ਵਾਹਿਗੁਰੂ ਦੀ, ਉਹ ਕਿਸੇ ਦਾ ਪਰਸਨਲ ਨਹੀਂ, ਉਹ ਸਭ ਦਾ ਹੀ ਹੈ, ਸਾਰੀ ਦੁਨੀਆ ਵਾਹਿਗੁਰੂ ਦੀ ਹੀ ਹੈ। ਕਿੰਨੇ ਕਿਹਦੇ ਤੋਂ ਮਤਲਬ ਕੱਢਿਆ ਉਹ ਪਰਮਾਤਮਾ ਸਭ ਜਾਣਦਾ। ਇਹ ਦੋਸਤੋ ਦੋਨਾਂ ਨੇ ਇੱਕ ਦੂਜੇ ਨੂੰ ਰਿਪਲਾਈ ਕੀਤੇ, ਜਿਨ੍ਹਾਂ ਨੂੰ ਤੁਸੀਂ ਦੇਖ ਕੇ ਦੱਸਿਓ ਜ਼ਰੂਰ ਕਿ ਤੁਹਾਨੂੰ ਦੋਨਾਂ 'ਚ ਗਲਤ ਕੌਣ ਤੇ ਸਹੀ ਕੌਣ ਲੱਗਦਾ। ਗੁਰਜੈਸ ਤੇ ਮੈਕੂ ਦੇ ਰਿਪਲਾਈ ਦੀਆਂ ਪਿਛਲੀਆਂ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਤੁਹਾਡੀ ਸਕਰੀਨ ਉੱਪਰ ਸ਼ੋ ਹੋ ਰਹੀ ਹੈ, ਕਲਿੱਕ ਕਰਕੇ ਦੇਖ ਸਕਦੇ ਹੋ। ਧੰਨਵਾਦ।